ਇਹ ਰੀਪਰ ਦਾ ਵੀ ਜਿਹੜਾ ਆਪਾਂ ਤੁਹਾਨੂੰ ਰੇਟ ਦੇ ਦਾਂਗੇ, ਕਿਤੋਂ ਨਹੀਂ ਮਿਲਣਾ। 40 ਰੁਪਏ ਕਿਲੋ ਚ 2013 ਮਾਡਲ ਦਾ ਰੀਪਰ ਤੁਹਾਨੂੰ ਦੇ ਦਾਂਗੇ। ਹਾਂਜੀ ਮਿੱਤਰੋ, ਕੀ ਹਾਲ ਚਾਲ? ਤੁਹਾਡਾ ਸਵਾਗਤ ਹੈ ਆਪਣੇ YouTube channel Gaggi jatt dhindsa ਤੇ। ਤੇ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਆਂਗੇ ਰੀਪਰਾਂ ਬਾਰੇ, ਤੇ ਜੋ ਕਿ ਆਪਣੇ ਕੋਲੇ ਸੇਲ ਲਈ ਨੇ। ਆਜੋ ਮਿੱਤਰੋ, ਰੀਪਰ ਦੀ ਕੰਡੀਸ਼ਨ ਚੈੱਕ ਕਰੋ। ਸਭ ਤੋਂ ਪਹਿਲਾਂ ਰੀਪਰ ਹੈਗਾ ਆਪਣੇ ਕੋਲੇ ਜਗਤਜੀਤ ਚੀਮਾ ਮੰਡੀ ਵਾਲਿਆਂ ਦਾ, ਜੋ ਕਿ ਬਹੁਤ ਮਸ਼ਹੂਰ ਰੀਪਰ ਹੈਗਾ। ਤੇ ਕੰਡੀਸ਼ਨ ਚੈੱਕ ਕਰੋ ਰੀਪਰ ਦੀ, ਬਹੁਤ ਜ਼ਿਆਦਾ ਸਾਫ਼ ਕੰਡੀਸ਼ਨ ਦੇ ਵਿੱਚ ਰੀਪਰ ਪਿਆ ਹੈਗਾ। 2020 ਮਾਡਲ ਆ। ਪਹਿਲੀ ਵਾਰੀ ਆਪਾਂ ਨੂੰ ਕੰਮ ਕਰਦੇ ਨੂੰ ਹੋ ਗਏ 6-7 ਸਾਲ, ਤੇ ਨਾਲ ਦੇ ਟਾਇਰਾਂ ਵਾਲਾ ਪਹਿਲੀ ਵਾਰੀ ਰੀਪਰ ਆਪਣੇ ਕੋਲੇ। ਨਹੀਂ ਸਾਰੇ ਰੀਪਰਾਂ ਦੇ ਟਾਇਰ ਬਦਲੇ ਹੁੰਦੇ ਨੇ, ਨਾਲ ਦੇ ਟਾਇਰਾਂ ਵਾਲਾ 2020 ਮਾਡਲ ਦੇ ਟਾਇਰ ਨੇ। ਤੇ ਰੀਪਰ ਪੂਰਾ ਓਕੇ ਆ, ਸਾਫ਼ ਕੰਡੀਸ਼ਨ ਦਾ ਹੈਗਾ। ਤੇ ਕੰਮ ਕੁੰਮ ਰੀਪਰ ਦਾ ਸਾਰਾ ਹੋਇਆ ਹੋਇਆ ਹੈਗਾ। ਲਵੇਟ ਪੱਖਿਆਂ ਦੀ ਕੰਡੀਸ਼ਨ ਚੈੱਕ ਕਰਾ ਦਿਓ। ਲਵੇਟ ਵੀ ਲੱਗੇ ਹੋਏ ਨੇ ਤੇ ਬਲੇਡਾਂ ਦੀ ਇੱਕ ਸਾਈਡ ਬਦਲ ਕੇ ਵੀ ਰੀਪਰ ਚੱਲ ਪੂਗਾ ਜੇ ਚਲਾਉਣਾ ਹੋਵੇ। ਤੇ ਸਾਰਾ ਕੰਮ ਹੋਇਆ ਹੋਇਆ ਰੀਪਰ ਦੇ A to Z ਜੀ। ਦੀ ਰੀਲ ਦੀ ਕੰਡੀਸ਼ਨ ਚੈੱਕ ਕਰਾ ਦਿਓ, ਬਹੁਤ ਸਾਫ਼ ਰੀਪਰ ਪਿਆ ਹੈਗਾ। ਤੇ ਰੀਪਰ ਨੂੰ ਖਰੀਦਣ ਲਈ ਮਿੱਤਰੋ ਐਡਰੈਸ ਦੱਸ ਦਿੰਦਾ ਤੁਹਾਨੂੰ। ਆਪਣਾ ਪਿੰਡ ਹੈਗਾ ਖੜਿਆਲ ਕੋਠੇ, ਜ਼ਿਲ੍ਹਾ ਸੰਗਰੂਰ, ਨੇੜੇ ਸੁਨਾਮ, ਪੰਜਾਬ ਦੇ ਵਿੱਚ। ਤੇ ਮਿੱਤਰੋ, ਰੀਪਰ ਦੀ ਕੰਡੀਸ਼ਨ ਬਹੁਤ ਸਾਫ਼ ਹੈਗੀ ਤੇ ਜਾਇਜ਼ ਜਿਹੇ ਰੇਟ 'ਚ ਰੀਪਰ ਦੇ ਦਾਂਗੇ। ਇਹ ਰੇਟ ਤੁਹਾਨੂੰ ਕਿਤੋਂ ਨਹੀਂ ਮਿਲਣਾ। ਤੇ ਰੀਪਰ ਦਾ ਰੇਟ ਰੱਖਿਆ ਗਿਆ ਮਿੱਤਰੋ, 2020 ਮਾਡਲ, ਰੇਟ ਓਨਲੀ 1,45,000। ਕਿਤੋਂ ਨਹੀਂ ਮਿਲਣਾ ਮਿੱਤਰੋ, ਪੂਰੇ ਰੇਟ 'ਚ ਰੀਪਰ ਹੈਗਾ ਤੇ ਬਹੁਤ ਸਾਫ਼ ਕੰਡੀਸ਼ਨ ਦਾ। ਇੰਨਾ ਕੰਮ ਕਰੇ ਵਾਲਾ ਰੀਪਰ ਨਹੀਂ ਮਿਲਣਾ। ਕੋਈ ਕੰਮ ਨਹੀਂ ਕਰਾਉਣਾ, 1 ਰੁਪਿਆ ਨਹੀਂ ਰੀਪਰ ਤੇ ਲੱਗਦਾ, ਐਂ ਚਲਾ ਦਿਓ ਬਸ ਬਲੇਡ ਬਦਲ ਕੇ, ਫੁੱਲ ਸਾਫ਼ ਰੀਪਰ ਹੈਗਾ। ਆਜੋ ਜੀ, ਅੱਗੇ ਆ ਗਿਆ ਆਪਣੇ ਕੋਲੇ ਵਿਸ਼ਵਕਰਮਾ ਦਾ 2019 ਮਾਡਲ ਦਾ ਰੀਪਰ ਹੈਗਾ। ਇਹ ਵੀ ਰੀਪਰ ਦੀ ਬਹੁਤ ਸਾਫ਼ ਕੰਡੀਸ਼ਨ ਆ ਤੇ ਇਹਦੇ ਟਾਇਰ ਨਾਲ ਦੇ ਨਹੀਂ ਹੈਗੇ ਮਿੱਤਰੋ। ਤੇ ਰੀਪਰ ਦੀ ਪੂਰੀ ਸਾਫ਼ ਕੰਡੀਸ਼ਨ ਹੈਗੀ, ਪਿੱਛੋਂ ਤੋਂ ਚੈੱਕ ਕਰਾ ਦਿਓ। ਇਹ ਵੀ ਬਹੁਤ ਸੋਹਣਾ ਰੀਪਰ ਆ, ਬਹੁਤ ਘੱਟ ਚੱਲਿਆ ਹੋਇਆ। ਇਹਦਾ ਵੀ ਰੀਪਰ ਦਾ ਸਾਰਾ ਕੰਮ ਹੋਇਆ ਹੋਇਆ A to Z, ਲਵੇਟ ਪੱਖੇ ਓਕੇ ਨੇ, ਸਾਰਾ ਕੁਝ ਨਵੇਂ ਨੇ, ਠੀਕ ਆ। ਤੇ ਇਧਰਲੀ ਸਾਈਡ ਦੀ ਕੰਡੀਸ਼ਨ ਚੈੱਕ ਕਰਾ ਦਿਓ। ਇਹ ਰੀਪਰ ਦਾ ਵੀ ਕੋਈ ਕੰਮ ਨਹੀਂ ਹੋਣ ਵਾਲਾ। ਬਲੇਡ ਇਹਦੇ ਵਿੱਚ ਹੈ ਨਹੀਂ ਗੇ, ਬਲੇਡਾਂ ਦੀਆਂ ਦੋ ਲਾਈਨਾਂ ਨਵੀਆਂ ਪਾਈਆਂ ਹੋਈਆਂ ਨੇ, ਇੱਕ ਲਾਈਨ ਦੇ ਬਲੇਡ ਆਪਣੇ ਕੋਲੇ ਪਏ ਨੇਗੇ। ਤੇ ਬਲੇਡ ਬਸ ਨਵੇਂ ਪਾ ਕੇ ਰੀਪਰ ਚੱਲੂਗਾ। ਇਹ ਰੀਪਰ ਦਾ ਵੀ ਕੋਈ ਕੰਮ ਨਹੀਂ ਹੋਣ ਵਾਲਾ। 2019 ਮਾਡਲ ਹੈ ਜੀ। ਇੱਧਰਲਾ ਟਾਇਰ ਜਮਾ ਨਵਾਂ ਗਾ, ਉੱਧਰਲਾ ਟਾਇਰ ਥੋੜਾ ਜਿਹਾ ਕਰ ਨਵਾਂ। ਫੁੱਲ ਸਾਫ਼ ਕੰਡੀਸ਼ਨ ਦੇ ਵਿੱਚ ਰੀਪਰ ਹੈਗਾ। ਤੇ ਇਹ ਰੀਪਰ ਦਾ ਵੀ ਜਿਹੜਾ ਆਪਾਂ ਤੁਹਾਨੂੰ ਰੇਟ ਦੇ ਦਾਂਗੇ, ਕਿਤੋਂ ਨਹੀਂ, ਰੇਟ ਓਨਲੀ 1,25,000, ਕਿਤੋਂ ਨਹੀਂ ਮਿਲਣਾ। 1,25,000 ਚ ਵਿਸ਼ਵਕਰਮਾ ਦਾ 19 ਮਾਡਲ ਰੀਪਰ ਕਿਤੋਂ ਨਹੀਂ ਮਿਲਣਾ। ਤੇ ਪਿੰਡ ਹੈਗਾ ਜੀ ਆਪਣਾ ਖੜਿਆਲ ਕੋਠੇ, ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ। ਤੇ ਫੋਨ ਨੰਬਰ ਨੋਟ ਕਰ ਲਓ, 82647 80744, 75278 26731। ਇਹਨਾਂ ਨਾਲ ਫੋਨ ਨੰਬਰਾਂ ਤੇ ਸਾਡੇ ਨਾਲ ਕਨੈਕਟ ਕਰਕੇ ਰੀਪਰਾਂ ਨੂੰ ਸਸਤੇ ਰੇਟ ਤੇ ਖਰੀਦ ਸਕਦੇ ਹੋ। ਤੇ ਇੱਕ ਆਹ ਖੜਾ ਆਪਣੇ ਕੋਲੇ 2013 ਮਾਡਲ ਦਾ KS ਦਾ ਰੀਪਰ, ਇਹ ਆਪਾਂ ਤੁਹਾਨੂੰ ਤੋਲ ਕੇ ਦੇ ਦਾਂਗੇ 40 ਰੁਪਏ ਕਿਲੋ। ਤੇ ਜਦੋਂ ਮਰਜ਼ੀ ਲੈ ਜਾਓ ਰੀਪਰ ਦੇ ਥੋੜੇ ਘਣੇ ਪੈਸੇ ਖਾ ਕੇ ਉੱਤੇ ਚੱਲ ਪੂਗਾ। 40 ਰੁਪਏ ਕਿਲੋ ਚ 2013 ਮਾਡਲ ਦਾ ਰੀਪਰ ਤੁਹਾਨੂੰ ਦੇ ਦਾਂਗੇ। ਤੇ ਅੱਜ ਦੀ ਵੀਡੀਓ 'ਚ ਸਿਰਫ ਇੰਨੀ ਹੀ, ਮਿਲਦੇ ਇੱਕ ਹੋਰ ਨਵੀਂ ਵੀਡੀਓ 'ਚ। ਜਦ ਤੱਕ ਕਰ ਲਓ ਆਪਣੇ ਚੈਨਲ ਨੂੰ ਸਬਸਕ੍ਰਾਈਬ।